ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਗੱਬਣ ਮੱਝ ਤੇ ਇੱਕ ਗੱਬਣ ਵੈੜ ਦਿਖਾਉਣੇ ਤੁਹਾਨੂੰ, ਰੇਟ ਤੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਬਾਈ ਜੀ ਖਾਸ।
ਠੀਕ ਹੈ।
ਜਿਹੜਾ ਲੁਧਿਆਣੇ ਨੂੰ ਰੋਡ ਜਾਂਦਾ, ਉਸ ਰੋਡ ਤੋਂ ਧੂਰੀ ਨੂੰ ਰੋਡ ਪਾੜਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਅੱਧਾ ਕਿਲੋਮੀਟਰ ਆ ਕੇ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਇੱਕ ਤਿਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅਠਾਨਵੇਂ ਇੱਕ ਤਿਰਵੰਜਾ ਉਨਾਹਠ ਇੱਕ ਸੌ ਸੱਤ। ਜਿਹੜੀ ਆਪਾਂ ਗੱਬਣ ਮੱਝ ਦੇਖੀ ਜਾਂਦੇ ਆ ਬਾਈ ਜੀ, ਕਿਹੜਾ ਸੂਆ ਸੂਰੀ ਆ?
ਬਾਈ ਜੀ ਆਪਾਂ ਮੱਝ ਲਈ ਆ ਬਾਹਰੋਂ, ਆਪਾਂ ਨੂੰ ਮਾਲਕ ਨੇ ਤੀਜਾ ਸੂਆ ਕਹਿ ਕੇ ਦਿੱਤੀ ਆ।
ਠੀਕ ਹੈ,
ਸੂਆ ਜਿਹੜੇ ਵੀ ਵੀਰ ਲਊਗਾ ਉਹ ਆਪਦਾ ਅੰਦਾਜ਼ਾ ਆਪ ਲਾ ਲਵੇ,
ਚਾਹੇ ਵੀਹਵਾਂ ਹੋਵੇ ਚਾਹੇ ਦੂਜਾ ਹੋਵੇ, ਦਸਵਾਂ,
ਹਾਂ ਵੀਰੇ ਆਪਾਂ ਨੂੰ ਮਾਲਕ ਨੇ ਤੀਜਾ ਕਹਿ ਕੇ ਦਿੱਤੀ ਆ, ਆਪਦੀ ਸਮਝ ਨਾਲ ਲੈਣੀ ਹੈ।
ਬਾਕੀ ਵਾਲਿਆਂ ਨੇ ਆਪਦੀ ਸਮਝ ਨਾਲ ਲੈਣੀ ਆ। ਕਹਿ ਦਿਨ ਲੈਂਦੀ ਹੈ ਜੀ?
ਦਿਨ ਤਾਂ ਵੀਰੇ ਤਿਆਰ ਹੀ ਆ, ਬਸ ਰਾਤ ਨੂੰ ਸੂਪੇ ਕੱਲ ਨੂੰ ਸੂਪੇ।
ਠੀਕ ਹੈ, ਤੇ ਠੀਕ ਹੈ,
ਜਿਹੜੀ ਦੁੱਧ ਦੀ ਡਿਟੇਲ ਹੈ ਇਹਦੀ, ਦੁੱਧ ਦੱਸਿਆ ਵੀ ਵੀਰੇ ਬਾਰਾਂ ਕਿਲੋ ਸਾਡਾ ਚੋਇਆ ਹੋਇਆ ਹੈਗਾ।
ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ।
ਹਾਂ ਲੇਵੇ ਲੂਵੇ ਤਾਂ ਬਾਈ ਤੂੰ ਇਹ ਮੰਨ ਲਾ ਯਾਰ ਅਮਰੀਕਨ ਗਾਂ ਹੀ ਆ ਲੈ,
ਠੀਕ ਹੈ, ਠੀਕ ਹੈ। ਸੋ ਕਿਆ ਬਾਤਾਂ ਤੇ
ਠੰਡੀ ਠੁੰਡੀ ਬਹੁਤ ਆ ਗਈ ਗਾਈਆਂ ਵਾਂਗੂ, ਜਿਵੇਂ ਮਰਜੀ ਚਾਹੇ ਥੱਲੇ ਉੱਤੇ ਤੁਰੇ ਫਿਰਨ ਜਵਾਕ, ਕੋਈ ਲੱਤ ਨਹੀਂ ਕੋਈ ਛੱਡ ਨਹੀਂ।
ਠੀਕ ਹੈ। ਸੋ ਥਣ ਥੁਣ ਦੇਖੋ ਚਾਰੇ ਨਿਖੜਵੇਂ, ਕਿਆ ਬਾਤਾਂ।
ਗਾੜੀ ਪਿਛਾੜੀ ਦੀ ਐਨ ਪੂਰੀ ਟੌਪ ਦੀ ਮੈਂ ਆ ਬਾਈ ਯਾਰ।
ਠੀਕ ਹੈ, ਤੇ ਬਾਕੀ ਮੇਨ ਗੱਲ ਦੁੱਧ ਮੰਨ ਕੇ ਚੱਲੇ ਵੀ ਹੁਣ ਰੁੱਤ ਬਹੁਤ ਤੇਜ਼ ਚੱਲਦੀ ਆ,
ਵੀਰੇ ਯਾਰ ਰੁੱਤ ਦਾ ਤੂੰ ਐ ਮੰਨ ਲਾ ਵੀ ਜਿਹੜੀ ਅੱਜ ਤੋਂ ਪਿਛਲਾ ਸਾਲ ਸੀ ਉਹ ਸਾਲ ਤੋਂ ਤਿੱਗਣੀ ਐਡਵਾਂਸ ਚੱਲ ਰਿਹਾ ਟਾਈਮ ਹੁਣ ਵਾਧਾ ਬਾਈ।
ਪੱਚੀ ਤੀਹ ਹਜ਼ਾਰ ਮੈਂ ਤੇਜ਼ ਆ। ਠੀਕ ਹੈ, ਇਹ ਜੋ ਆਪਾਂ ਅੰਦਾਜ਼ਾ ਲਾ ਕੇ ਚੱਲੇ ਦੁੱਧ ਬਾਰਾਂ ਕਿਲੋ ਮੰਨ ਕੇ ਹੀ ਲੈ ਲੇ ਬੰਦਾ,
ਵੀਰੇ ਦਸ ਕਿਲੋ ਦੁੱਧ ਮੰਨ ਕੇ ਲਿਓ, ਮੈਂ ਆਪਾਂ ਗੱਪ ਨਹੀਂ ਮਾਰਦਾ, ਮੈਂ ਚੌਦਾਂ ਨਹੀਂ ਕਹਿੰਦਾ, ਅਠਾਰਾਂ ਨਹੀਂ ਕਹਿੰਦਾ, ਮਾਲਕ ਦੇ ਘਰੇ ਜਾ ਕੇ ਇਹ ਚੌਦਾਂ ਦੇ ਦੇਵੇ ਚਾਹੇ, ਪਰ ਦਸ ਕਿਲੋ ਵਾਲਾ ਜਿਹੜਾ ਵੀਰ ਲਊਗਾ ਇਹਨੂੰ ਦਸ ਕਿਲੋ ਖੁੱਲਾ ਮੰਨ ਕੇ ਲਿਓ।
ਜਾਇਜ਼ ਗੱਲ ਐਵੇਂ ਆਪਾਂ ਚੌ। ਠੀਕ ਹੈ, ਪੱਠੇ ਪਾਉਣ ਵਾਲਾ ਚਾਹੀਦਾ ਤੇ ਪਿਓਰ
ਹਾਂ ਜੇ ਹੁਣ ਜਾ ਕੇ ਬੰਨ ਕੇ ਕੁਝ ਪਾਇਆ ਹੀ ਨਾ ਬਾਈ, ਫਿਰ ਅੱਠ ਕਿਲੋ ਵੀ ਨਹੀਂ ਦਿੰਦੀ ਹਨਾ।
ਪਿਓਰ ਦੁੱਧ ਦਊਗੀ ਨਜ਼ਾਰੇਦਾਰ ਵਾਲਾ ਜਮਾ।
ਹਾਂ ਪਰ ਨਜ਼ਾਰੇ ਵਾਲਾ ਐ ਵੀ ਗਰਮੀ ਸਰਦੀ ਦਾ ਪੂਰਾ ਦੋ ਸੀਜ਼ਨ ਲਵਾ ਦੂਗੀ।
ਠੀਕ ਹੈ, ਇਹਦੀ ਆਪਾਂ ਗੱਲ ਕਰੀਏ ਬਾਈ ਜੀ ਰੇਟ ਦੀ।
ਬਾਈ ਜੀ ਇੱਕ ਸਾਰੇ ਵੀਰਾਂ ਨੂੰ ਹੱਥ ਬੰਨ ਕੇ ਬੇਨਤੀ ਹੋਈ ਆਪਣੀ, ਜਿਹੜਾ ਮੁੱਲ ਹੋਣਗੇ ਬਸ ਉਹ ਚੋਂ ਹਜ਼ਾਰ ਪੰਜ ਸੌ ਦੀ ਛੋੜ ਹੀ ਹੋਊਗੀ।
ਠੀਕ ਹੈ,
ਵੀਰ ਬਣ ਕੇ ਘੱਟ ਵੱਧ ਵਾਲਾ ਨਾ ਖੇਚਲਾ ਕਰਿਓ, ਉਹੀ ਵੀਰ ਫੋਨ ਲਾਇਓ ਕਿਉਂਕਿ ਵੀ ਜਿਹਨੂੰ ਰੇਟ ਪਸੰਦ ਹੋਇਆ
ਠੀਕ ਹੈ, ਪਰ ਰਲਦੀ ਮਿਲਦੀ ਗੱਲ ਆਪਾਂ ਜਿੰਨੇ ਦੀ ਵੇਚਣੀ ਉਨੇ ਹੀ ਦੱਸ ਦਿਓ,
ਉਹਨੇ ਹੀ ਦੱਸਣਾ ਬਾਈ। ਇਹਦਾ ਬਾਨਵੇਂ ਹਜ਼ਾਰ ਰੁਪਇਆ ਮੁੱਲ ਆ ਵੀਰੇ, ਦੋ ਹਜ਼ਾਰ ਹੋਊਗੀ ਛੋੜ, ਨੱਬੇ ਹਜ਼ਾਰ ਦੀ ਇਹ ਮੈਂ ਦੇਣੀ ਆ ਆਪਾਂ, ਬਸ ਬਾਨਵੇਂ ਦੋ ਛੋੜ ਵਾਲਾ ਹੀ ਆ ਉੱਪਰਲਾ।
ਵਿੱਚੋਂ ਛੋਟ ਸੱਪੇ ਕਰਾਂਗੇ, ਨੱਬੇ ਪਹਿਲੇ ਹੀ ਕਹਿਤਾ।
ਹਾਂ
ਠੀਕ ਹੈ, ਤੇ ਦੁੱਧ ਦੀ ਐਵਰੇਜ ਦਸ ਕਿਲੋ ਦੀ ਹਨਾ।
ਬਾਈ ਇਹ ਦੇ ਦੇਵੇ ਚੌਦਾਂ ਕਿਲੋ, ਲੇਵਾ ਦਿਖਾ ਦੇ ਲੇਵੇ।
ਠੀਕ ਹੈ,
ਜੇ ਹੁਣ ਕੋਈ ਹੋਰ ਵੀਰ ਹੁੰਦਾ ਤਾਂ ਉਹਨੇ ਪੰਦਰਾਂ ਕਿਲੋ ਕਹਿਣਾ ਸੀ ਬਾਈ, ਇਹਨੇ ਚੌਦਾਂ ਪੰਦਰਾਂ ਦਿੱਤਾ ਹੋਇਆਗਾ
ਠੀਕ ਹੈ। ਸੋ ਨਜ਼ਾਰੇਦਾਰ ਮੈਂ ਆ, ਨੱਬੇ ਹਜ਼ਾਰ ਦੀ ਸੱਜਰ ਕਿਤੇ ਨਹੀਂ ਮਿਲਣੀ,
ਬਾਈ। ਜਮਾਂ ਜੇ ਸਾਰ ਦਸ ਪਿੰਡ ਗਾਹ ਕੇ ਫੇਰ ਆਪਣੇ ਕੋਲੇ ਆ ਜਾਣ, ਪਹਿਲਾਂ ਆਪਣੀ ਵੀਡੀਓ ਦੇਖ ਲੈਣ, ਸੌ ਪਿੰਡ ਗਾਹ ਕੇ ਆ ਜਾ ਚਾਹੇ ਬਾਈ, ਜੇ ਦਸ ਪਿੰਡਾਂ ਚੋਂ ਇੱਕ ਮੈਂ ਨਿਕਲ ਰਹੀ ਹੈ ਇਸ ਟਾਈਮ।
ਦਸ ਨਹੀਂ ਸੌ।
ਦਸ ਜਮਾ ਗੱਲ ਜੈਨੂਨ ਗੱਲਾਂ। ਸੋ ਇਹ ਗੱਲ ਕੋਈ ਮੰਨ ਕੇ ਚੱਲ ਵੀ ਕੋਲੋਂ ਮਿਰਚ ਮਸਾਲੇ ਵਾਲੇ ਗੱਲਾਂ ਨਹੀਂ ਵਿੱਚ ਵੀ ਕਹਿੰਦਾ ਢਿੱਲੋਂ ਵੀਡੀਓ ਪਾਉਂਦਾ ਮਸਾਲੇ ਲਾਉਂਦਾ ਇਹ ਮੰਡੀ ਚ ਫਲਾਨਾ, ਹਕੀਕਤ ਗੱਲਾਂ ਇਹ।
ਹਾਂ ਬਾਈ, ਇਹ ਹਕੀਕਤ ਗੱਲ ਆ। ਹੁਣ ਤੁਸੀਂ ਆਪ ਚਾਹੇ ਜਿਹੜੇ ਵੀ ਵੀਰਾਂ ਨੇ ਕਿਸੇ ਨੇ ਪਸ਼ੂ ਲੈਣਾ, ਉਹ ਕਾਰ ਮੋਟਰਸਾਈਕਲ ਚੱਕ ਕੇ ਵਗ ਜਿਓ। ਜੇ ਤੁਹਾਨੂੰ ਆਮ ਜ਼ਿਮੀਂਦਾਰ ਤੋਂ ਤਾਂ ਪਸ਼ੂ ਹੀ ਨਹੀਂ ਨਿਕਲ ਰਿਹਾ ਇਸ ਟਾਈਮ।
ਬਹੁਤ ਜ਼ਿਆਦਾ ਰੇਟ ਹਾਈ ਹੋਏ ਪਏ ਆ,
ਬਹੁਤ ਰੇਟ ਬਾਈ ਯਾਰ, ਐ ਮੰਨ ਲਾ ਵੀ ਹਰ ਇੱਕ ਆਪਦੇ ਪੰਜਾਬ ਦੀ ਕਰੀਮ ਬਾਹਰ ਹੀ ਜਾ ਰਹੀ ਹੈ ਇਸ ਟਾਈਮ।
ਖਤਮ ਹੁੰਦਾ ਤੁਰਿਆ ਜਾਂਦਾ। ਤੋਰ ਦੋ ਬਾਈ ਜੀ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਤੇ ਵੀਰੇ ਲੇਵੇ ਦੀ ਬੜੀ ਖਬਰਦਾਰ ਆ ਹਨਾ।
ਲੇਵੇ ਤਾਂ ਬਾਈ ਯਾਰ ਤੂੰ ਐ ਮੰਨ ਲਾ ਪੂਰੀ ਟੌਪ ਆ ਗਈ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹੈਗੀ।
ਠੀਕ ਹੈ,
ਦੁੱਧ ਇਹ ਬਾਰਾਂ ਕਿਲੋ ਦੇਊਗੀ, ਦਸ ਆਪਾਂ ਐ ਕਹਿੰਦੇ ਆ ਵੀ ਅਗਲਾ ਆਪਦੇ ਪੋਤੇ ਪੜੋਤੇ ਨੂੰ ਵੀ ਕਹਿ ਦੇਵੇ ਪਸ਼ੂ ਉੱਥੋਂ ਲੈ ਕੇ ਆਇਓ, ਬਾਈਆਂ ਦੀ ਗੱਲ 'ਚ ਸੱਚਾਈ ਆ।
ਇੱਕ ਗੇੜਾ ਵੀਰ ਹੋਰ ਕਢਾ ਦੀ ਤੇ ਦੇਖੋ। ਸੋ ਵੀਰੋ ਲੇਵਾ ਵਗੈਰਾ ਦੇਖੋ ਕੈਪ ਦਾ, ਤੇ ਮੈਂ ਜਮਾ ਸੂਣ ਨੂੰ ਹਾਜ਼ਰ ਹੀ ਆ ਡੰਗ ਦਿਹਾੜੀ ਚ।
ਹਾਂ ਬਾਈ, ਰਾਤ ਨੂੰ ਸੂਪੇ, ਤੜਕੇ ਸੂਪੇ ਕਰਮਾਂ ਵਾਲੀ।
ਠੀਕ ਹੈ, ਸੋ ਬਾਕੀ ਥੋੜਾ ਬਹੁਤ ਦੱਸ ਦੇ, ਸਾਈਜ਼ ਜ਼ਰੂਰ ਮੀਡੀਅਮ ਆ ਗਿਆ ਹਨਾ।
ਹਾਂ ਬਾਈ, ਕੋਈ ਬਾਹਲਾ ਛੋਟਾ ਨਹੀਂ, ਬਾਹਲਾ ਵੱਡਾ ਨਹੀਂ। ਜੇ ਆਪਾਂ ਕਹੀਏ ਬਾਹਲੀਆਂ ਵੱਡੀਆਂ, ਆਪਾਂ ਨੂੰ ਪਤਾ ਹੀ ਵੱਡੀਆਂ ਹੁਣ ਦੋ ਲੱਖ ਦੀ ਮਿਲਦੀ ਆ।
ਚਾਰ ਲੱਖ ਮੁੱਲ ਹੁੰਦਾ, ਪੰਜ ਲੱਖ ਰੁਪਈਆ।
ਹਾਂ,
ਠੀਕ ਹੈ ਵੀ ਜਿਹਨੇ ਦੁੱਧ ਪੀਣਾ ਮੱਝ ਦਾ ਨਜ਼ਾਰੇਦਾਰ, ਮੈਂ ਨੱਬੇ ਹਜ਼ਾਰ ਦੇ ਵਿੱਚ ਮੱਝ ਦਾ ਦੁੱਧ ਪੀਂਦੇ ਹੋ ਜਾਓਗੇ, ਘਰੇ ਜਾ ਕੇ ਸੂਗੀ ਜੇਰ ਧਾਰ ਜਮਾ ਓਕੇ।
ਬਾਕੀ ਬਣਾਵਟ ਬਹੁਤ ਚੰਗੀ ਆ, ਥੋੜੀ ਅੰਗਾਂ ਦੀ ਪਤਲੀ ਜ਼ਰੂਰ ਆ ਮੈਂ ਹੈ।
ਅੱਗੇ ਬਾਈ ਦੂਜੇ ਨੰਬਰ ਤੇ ਆਪਾਂ ਗੱਭਣ ਵਹਿੜ ਦੇਖੀ ਜਾਂਦੇ ਹਾਂ ਹਨਾ।
ਹਾਂ ਵੀਰੇ, ਦੂਜਾ ਸੂਆ ਵਹਿੜ ਆ, ਹਜੇ ਅਠਾਰਾਂ ਤੋਂ ਵੀਹ ਦਿਨ ਇਹਦੇ ਬਾਕੀ ਨੇ।
ਠੀਕ ਹੈ,
ਇਹ ਕੱਚੀ ਦੀ ਵੀਡੀਓ ਪਾਉਣ ਦਾ ਇਹੀ ਮਕਸਦ ਆ।
ਕੱਚੀ ਆ।
ਕਈ ਵਾਰ ਕੋਈ ਵੀਰ ਹੁਣ ਕਹਿੰਦਾ ਬਾਈ ਯਾਰ ਸਾਨੂੰ ਤਾਂ ਚੱਲ ਗਾਹਾਂ ਚੌਲਾਂ ਵੇਲੇ ਚਾਹੀਦਾ ਜਾਨਵਰ, ਉਦੋਂ ਦੁੱਧ ਨਹੀਂ ਹੈਗਾ ਸਾਡੇ ਹਨਾ, ਵੀ ਉਹਨਾਂ ਲਈ ਬੈਨੀਫਿਟ ਆ ਪੂਰਾ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜੀ ਗੱਲ ਹੋਊਗੀ ਥਣ ਲੇਵੇ ਦੀ, ਉਹ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਠੀਕ ਹੈ,
ਸੂੰਦੀ ਤੱਕ ਦੀ ਵੀ ਕੋਈ ਭਾਰ ਦੀ ਸ਼ਿਕਾਇਤ ਹੋਵੇ, ਥਣ ਘੱਟ ਵੱਧ ਨਿਕਲ ਜੇ, ਉਹਦੀ ਵੀ ਪੂਰੀ ਫੁੱਲ ਗਾਰੰਟੀ ਆ ਬਾਈ।
ਠੀਕ ਹੈ, ਠੀਕ ਹੈ, ਠੀਕ। ਦੁੱਧ ਦਾ ਅੰਦਾਜ਼ਾ ਜਿਹਾ ਕਿੰਨਾ ਕੁ ਲਾ ਲਿਆ ਹੁੰਦਾ?
ਚੌਵੀ ਕਿਲੋ ਪਲੂਣ ਦਾ ਦਿੱਤਾ ਹੋਇਆ ਹੈਗਾ। ਜਿਹੜਾ ਵੀ ਵੀਰ ਲਊਗਾ ਇਸ ਟਾਈਮ ਇਹਨੂੰ ਛੱਬੀ ਤੋਂ ਅਠਾਈ ਕਿਲੋ ਦੁੱਧ ਮੰਨ ਕੇ ਲਵੇ, ਕਿਉਂਕਿ ਬੈੜ ਦੀ ਬਣਾਵਟ ਬਹੁਤ ਜ਼ਿਆਦਾ ਚੰਗੀ ਆ।
ਥੋੜੀ ਐਰ ਸ਼ਹਿਰ ਦੇ ਅੰਗ ਚ ਆ ਗਈ, ਫੈਟ ਵਾਲਾ ਪਾਊਗੀ ਹਨਾ।
ਹਾਂ, ਦੁੱਧ ਫੈਟ ਵਾਲਾ ਪਾਊਗੀ ਵੀਰੇ।
ਰੇਟ ਇਹਦਾ?
ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ ਇਹਦਾ ਯਾਰ।
ਠੀਕ ਹੈ, ਕੱਲੀ ਕੱਚੀ ਆ ਬਸ ਹਨਾ।
ਹਾਂ ਬਾਈ, ਨਰਮ ਨਰਮ ਜ਼ਰੂਰ ਆ ਬਸ, ਹੋਰ ਕਿਸੇ ਪਾਸੋਂ ਵੀ ਕੋਈ ਤਸਾ ਨਹੀਂ ਹੈਗੀ।
ਠੀਕ ਹੈ, ਤੋਰੀ ਆਪਾਂ ਕੱਚੀ ਵਾਲੇ ਕੀ ਫਾਇਦਾ ਤੈਨੂੰ।
ਹਾਂ, ਤੋੜਦਾ ਬਾਈ ਐਂ ਜਿਹਦਾ ਕੋਈ ਜਾਨਵਰ ਤਿਆਰ ਹੋਵੇ, ਉਹਦੇ ਲੇਵੇ ਲੂਵੇ ਦੀ ਕੋਈ ਤੋੜਨਾ ਉਹ ਹੁੰਦਾਗਾ।
ਠੀਕ ਹੈ,
ਕੱਚੀ ਹੈਗੀ।
ਠੀਕ ਹੈ। ਤੇ ਮੱਝ ਦੇ ਇੱਕ ਝਲਕ ਫੇਰ ਮਰਾ ਦਈਏ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।